ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਐਜ਼ ਅ ਇੱਕ ਲੜਕੀ ਹੋ ਕੇ ਆਪਣੇ ਆਪ ਨੂੰ ਸਟੈਂਡ ਕਰਨ ਲਈ, ਜੋ ਕਿ ਪੰਜ ਭੈਣਾਂ ਦੀ ਇੱਕ ਭੈਣ ਨਹੀਂ, ਭਰਾ ਬਣੀ ਹੈ ਜੀ, ਤੇ ਉਹਨੇ ਆਪਦੀ ਲੁੱਕ ਨੂੰ ਚੇਂਜ ਕੀਤਾ ਹੈ ਤੇ ਆਪਣੇ ਜੋ ਵੀ ਅੰਦਰ ਦੀਆਂ ਜੋ ਵੀ ਆਪਣੀਆਂ ਹੈਬਿਟਸ ਹੁੰਦੀਆਂ, ਸਾਰੀਆਂ ਐਜ਼ ਅ ਇੱਕ ਲੜਕੇ ਦੀ ਤਰ੍ਹਾਂ ਬਣਾ ਲਈਆਂ। ਇੱਥੋਂ ਤੱਕ ਕਿ ਉਹ ਕੰਮ ਵੀ ਲੜਕਿਆਂ ਦੇ ਨਾਲ ਹੀ ਕਰਦੇ ਨੇ ਤੇ ਲੜਕਿਆਂ ਵਾਲਾ ਹੀ ਕਰਦੇ ਨੇ, ਡਰਾਈਵ ਕਰ ਲੈਂਦੇ ਨੇ, ਜੋ ਵੀ ਮੁੰਡਿਆਂ ਵਾਲਾ ਕੰਮ ਹੁੰਦਾ ਉਹ ਸਾਰਾ ਹੀ ਉਹ ਕਰ ਲੈਂਦੇ ਨੇ। ਤੇ ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲਾਂ JSD Punjab media ਵੱਲੋਂ ਤੁਹਾਨੂੰ ਬਹੁਤ-ਬਹੁਤ welcome ਹੈ ਜੀ।
Thank you ਜੀ।
ਤੇ ਮੈਮ, ਅਸੀਂ ਸਭ ਤੋਂ ਪਹਿਲਾਂ ਤੁਹਾਡਾ ਅਸੀਂ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਰਾਜੂ ਹੈ ਜੀ।
ਤੇ ਮੈਮ, ਅਸੀਂ ਜਾਣਨਾ ਚਾਹਾਂਗੇ ਕਿ ਤੁਸੀਂ ਐਜ਼ ਅ ਇੱਕ ਲੜਕੀ ਹੋ ਕੇ ਤੁਸੀਂ ਮੁੰਡਿਆਂ ਵਾਲਾ ਗੈਟਅਪ ਕਿਉਂ ਲਿਆ ਹੈ?
ਮੇਰੇ ਪੰਜ ਸਿਸਟਰ ਨੇ ਜੀ, ਮੰਮਾ ਆ, ਡੈਡੀ ਆ, ਹੈ ਨਾ, ਉਹਨਾਂ ਦੇ ਬ੍ਰਦਰ ਨਹੀਂ ਹੈਗਾ, ਇਸ ਲਈ ਮੈਂ ਆਪਦੀ ਲੁੱਕ ਚੇਂਜ ਕੀਤੀ ਹੈ ਜੀ। ਤਾਂ ਮਤਲਬ ਕਿ ਉਹਨਾਂ ਦੇ ਲਈ ਮੈਂ ਕੰਮ ਕਰ ਰਿਹਾ ਮੁੰਡਿਆਂ ਵਾਂਗੂ, ਤਾਂ ਉਹਨਾਂ ਨੂੰ ਫੀਲ ਨਾ ਹੋਵੇ ਵੀ ਉਹਨਾਂ ਦੇ ਮੁੰਡਾ ਹੈ ਨਹੀਂ ਜਾਂ ਬ੍ਰਦਰ ਹੈ ਨਹੀਂ। ਮੈਂ ਇਹਨਾਂ ਕਰਕੇ ਬਸ ਇੱਦਾਂ ਦੀ ਲੁੱਕ ਲਿੱਤੀ ਹੈ।
ਤੇ ਮੈਮ, ਤੁਸੀਂ ਕੀ ਕੰਮ ਕਰਦੇ ਹੋ ਇਸ ਟਾਈਮ ਤੇ ਇਸ ਤੋਂ ਪਹਿਲਾਂ ਤੁਸੀਂ ਕੀ ਕੁਝ ਕੰਮ ਕਰ ਚੁੱਕੇ ਹੋ?
ਮੈਂ ਦਿਹਾੜੀ ਵੀ ਕੀਤੀ ਹੈ ਜੀ ਕਿਸੇ ਟਾਈਮ 'ਤੇ ਜੀ, ਦੁਕਾਨ 'ਤੇ ਵੀ ਕੰਮ ਕੀਤਾ। ਇਸ ਟਾਈਮ ਮੈਂ ਡੈਰੀ 'ਤੇ ਕੰਮ ਕਰ ਰਿਹਾ।
ਤੇ ਮੈਮ, ਫਿਰ ਤੁਹਾਡੇ ਮਤਲਬ ਫਰੈਂਡ ਸਰਕਲ ਵਿੱਚ ਲੜਕੇ ਨੇ ਜਾਂ ਲੜਕੀਆਂ ਨੇ?
ਲੜਕੇ ਨੇ ਜੀ।
ਤੇ ਮਤਲਬ ਜਦੋਂ ਮਤਲਬ ਤੁਹਾਡਾ ਕਦੇ ਦਿਲ ਨਹੀਂ ਕਰਦਾ, ਜਿਵੇਂ ਕੁੜੀਆਂ ਆਪਸ 'ਚ ਬਹਿ ਕੇ ਗੱਲਾਂ ਕਰਦੀਆਂ, ਤੁਸੀਂ ਵੀ ਮਤਲਬ ਗੱਲਾਂ ਕਰੋ ਜਾਂ ਫਿਰ ਲੜਕਿਆਂ ਦੀ ਤਰ੍ਹਾਂ ਤੁਸੀਂ ਲੜਕਿਆਂ ਵਿੱਚ ਰਹਿੰਦੇ ਹੋ, ਤੁਹਾਡਾ ਕਦੇ ਦਿਲ ਨਹੀਂ ਕੀਤਾ ਕਿ ਮੈਂ ਵੀ ਐਜ਼ ਅ ਕੁੜੀ ਦੀ ਤਰ੍ਹਾਂ ਬਣਾਂ, ਦੁਬਾਰਾ ਫਿਰ ਤੋਂ ਉੱਦਾਂ ਦੀ ਗੈਟਅਪ ਲਾਵਾਂ?
ਨਹੀਂ ਜੀ, ਬਿਲਕੁਲ ਹੀ ਦਿਲ ਨਹੀਂ ਕਰਦਾ।
ਤੇ ਹੋਰ ਫਿਰ ਤੁਸੀਂ ਸਟੱਡੀ ਕਿੱਥੋਂ ਤੱਕ ਕੀਤੀ ਹੈ?
ਮੈਂ 10th ਕੀਤੀ ਹੈ ਜੀ।
ਤੇ ਫਿਰ ਇਹ ਤੁਸੀਂ ਗੈਟਅਪ ਕਦੋਂ ਲਿਆ ਸੀ ਜਾਂ ਨਾ ਕਿਹੜੇ ਸਾਲ ਤੋਂ ਜਾਂ ਉਦੋਂ ਤੁਸੀਂ ਕੀ ਕਰ ਰਹੇ ਸੀਗੇ?
ਮੈਂ ਛੋਟੇ ਹੁੰਦੇ ਤੋਂ ਹੀ ਇੱਦਾਂ ਦਾ।
ਅੱਛਾ ਜੀ, ਤੁਸੀਂ ਮਤਲਬ ਸਟਾਰਟਿੰਗ ਤੋਂ ਹੀ ਇਸ ਗੈਟਅਪ 'ਚ ਹੋ?
ਹਾਂਜੀ।
ਤੇ ਫਿਰ ਤੁਹਾਡੀ ਫੈਮਿਲੀ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਤੁਸੀਂ ਇਸ ਗੈਟਅਪ ਵਿੱਚ ਰਹਿੰਦੇ ਹੋ ਜਾਂ ਫਿਰ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ?
ਫੈਮਿਲੀ ਵੀ ਉੱਦਾਂ ਹੀ ਟਰੀਟ ਕਰਦੀ ਆ ਬੋਆਇਜ਼ ਵਾਂਗੂ। ਜੇ ਮੈਂ ਬਾਹਰ ਆ ਕਿਤੇ, ਮੰਮਾ ਦਾ ਕਾਲ ਆਊਗਾ, ਉਹ ਮੈਨੂੰ ਪੁੱਛਣਗੇ ਕਿੱਥੇ ਆ ਪੁੱਤ, ਮੈਂ ਕਹੂੰਗਾ ਵੀ ਹਾਂ ਆ ਰਿਹਾ ਮੰਮਾ ਮੈਂ ਥੋੜ੍ਹੀ ਦੇਰ 'ਚ। ਘਰਦਿਆਂ ਨੂੰ ਕੋਈ ਪ੍ਰੋਬਲਮਸ ਨਹੀਂ ਹੈਗੇ। ਬਾਹਰਲੇ ਕਹਿੰਦੇ ਆ ਤੂੰ ਇੱਦਾਂ ਦਾ ਕਿਉਂ ਹੈ, ਐਂ ਕਿਉਂ ਹੈ, ਇੱਦਾਂ ਦਾ ਕਿਉਂ ਬਣਿਆ, ਬਹੁਤ ਕੁਝ ਕਹਿੰਦੇ ਨੇ, ਪਿੱਛੋਂ ਬਹੁਤ ਗਲਤ ਬੋਲਦੇ ਨੇ, ਪਰ ਸਾਰਾ ਕੁਛ ਦੇਖਣਾ ਪੈਂਦਾ।
ਅੱਛਾ, ਮਤਲਬ ਤੁਸੀਂ ਹੁਣ ਦੱਸਿਆ ਕਿ ਲੋਕ ਤੁਹਾਨੂੰ ਮਤਲਬ ਗਲਤ ਟਰੀਟ ਕਰਦੇ ਆ, ਲੋਕ ਤੁਹਾਡੇ ਬਾਰੇ ਗੱਲਾਂ ਕਰਦੇ ਆ ਤੇ ਤੁਹਾਨੂੰ ਇਹ ਪਤਾ ਲੱਗ ਜਾਂਦਾ, ਫਿਰ ਉਸ ਟਾਈਮ ਤੁਹਾਡਾ ਕਿੱਦਾਂ ਦਾ ਰਿਐਕਸ਼ਨ, ਤੁਹਾਡੇ ਬਾਰੇ ਲੋਕ ਕੀ ਕੁਝ ਕਹਿੰਦੇ ਆ?
ਉਹ ਕਹਿਣਗੇ ਬੋਆਇਜ਼ ਲੁੱਕ 'ਚ ਕਿਉਂ ਆ, ਕੁੜੀ ਨਹੀਂ ਬਣ ਸਕਦੀ, ਵਾਲ ਨਹੀਂ ਲੰਬੇ ਕਰ ਸਕਦੀ, ਇੱਦਾਂ ਕਿਉਂ ਰਹਿੰਦੀ ਆ, ਮੁੰਡਿਆਂ ਨਾਲ ਕਿਉਂ ਰਹਿੰਦੀ ਆ, ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਬਾਹਰੋਂ ਕਿਤੋਂ ਨਾ ਕਿਤੋਂ ਪਤਾ ਲੱਗ ਹੀ ਜਾਂਦਾ ਵੀ ਉਹ ਇੱਦਾਂ ਬੋਲ ਰਹੇ ਆ, ਇੱਦਾਂ ਬੋਲ ਰਹੇ ਆ, ਪਰ ਸਾਰਿਆਂ ਨੂੰ ਇਗਨੋਰ ਕਰਕੇ ਆਪਦੀ ਲਾਈਫ 'ਤੇ ਅਤੇ ਆਪਦੇ ਕਰੀਅਰ 'ਤੇ ਕਰਨਾ ਆ।
ਤੇ ਮੈਮ, ਤੁਸੀਂ ਐਜ਼ ਆ ਹੁਣ ਕੀ ਕੰਮ ਕਰ ਰਹੇ ਹੋ?
ਡੈਰੀ 'ਤੇ ਦੁੱਧ ਸਪਲਾਈ ਕਰਦੇ ਹਾਂ।
ਅੱਛਾ, ਡੇਅਰੀ ਤੇ ਦੁੱਧ ਸਪਲਾਈ ਕਰਦੇ ਹੋ, ਤਾਂ ਫਿਰ ਕਦੇ ਇਦਾਂ ਹੋਇਆ ਕਿ ਤੁਸੀਂ ਕੰਮ ਕਰ ਰਹੇ ਹੋ ਤਾਂ ਉਹਨੂੰ ਪਿੱਛੇ ਕਿਸੇ ਲੜਕੇ ਨੇ ਆ ਕੇ ਕਿਹਾ ਐਜ਼ ਅ ਲੜਕਾ ਸਮਝ ਕੇ ਕਿ ਕਿਵੇਂ ਆ ਯਾਰ?
ਹਾਂ, ਮੈਨੂੰ ਕਹਿ ਦਿੰਦੇ ਆ, ਮੈਂ ਦੁਕਾਨ 'ਤੇ ਖੜ੍ਹਾ ਹੁੰਦਾ, ਕਈ ਵਾਰੀ ਮੇਰੇ ਪਿੱਛੋਂ ਆ ਕੇ ਮਾਰ ਦੇਣਗੇ, ਹੋਰ ਗੱਭਰੂਆ ਕਿਵੇਂ ਆ, ਇੱਦਾਂ ਬੋਲ ਦਿੰਦੇ ਆ। ਫਿਰ ਆਪਾਂ ਵੀ ਅੱਗੋਂ ਉੱਦਾਂ ਹੀ ਬੋਲ ਦਿੰਦੇ ਹਾਂ, ਠੀਕ ਹੈ ਜੀ, ਠੀਕ ਆ, ਇੱਦਾਂ ਕਰਕੇ।
ਤੇ ਮਤਲਬ ਤੁਹਾਡੀ ਆਵਾਜ਼ ਤੋਂ ਜਿਵੇਂ ਪਤਾ ਲੱਗ ਹੀ ਜਾਂਦਾ ਤੁਸੀਂ ਲੜਕੀ ਹੋ, ਤਾਂ ਫਿਰ ਉਸ ਟਾਈਮ ਲੜਕਿਆਂ ਦਾ ਕੀ ਰਿਐਕਸ਼ਨ ਹੁੰਦਾ? ਕਿਉਂਕਿ ਉਹ ਤਾਂ ਤੁਹਾਨੂੰ ਐਜ਼ ਅ ਇੱਕ ਲੜਕਾ ਸਮਝ ਕੇ ਹੀ ਮਤਲਬ ਟਰੀਟ ਕਰ ਰਹੇ ਹੁੰਦੇ ਨੇ।
ਬਾਅਦ 'ਚੋਂ ਕਹਿ ਦਿੰਦੇ ਆ, ਸੌਰੀ ਸਿਸ, ਗਲਤੀ ਹੋ ਗਈ।
ਓਕੇ, ਤੇ ਫਿਰ ਮਤਲਬ ਜਦੋਂ ਮਿਲਕ ਸੈਂਟਰ ਤੇ ਤੁਸੀਂ, ਮੈਂ ਸੁਣਿਆ ਸੀ ਤੁਸੀਂ ਕਰਿਆਨਾ ਸਟੋਰ ਤੇ ਵੀ ਕੰਮ ਕੀਤਾ ਨਾ, ਤੇ ਉੱਥੇ ਤਾਂ ਆਲਮੋਸਟ ਲੜਕੇ ਹੀ ਕੰਮ ਕਰਦੇ ਆ, ਕਰਿਆਨਾ ਸਟੋਰ ਤੇ ਬਹੁਤ ਘੱਟ ਲੜਕੀਆਂ ਕੰਮ ਕਰਦੀਆਂ ਨੇ। ਫਿਰ ਉੱਥੇ ਤੁਹਾਨੂੰ ਕਦੇ ਪ੍ਰੋਬਲਮ ਨਹੀਂ ਆਈ ਸਮਝਣ ਵਿੱਚ ਕਿ ਯਾਰ ਜਿਵੇਂ ਕੋਈ ਹੈਵੀ ਕੰਮ ਕਰਨਾ ਹੁੰਦਾ ਲੜਕੀਆਂ ਵਾਲਾ, ਫਿਰ ਉੱਥੇ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ?
ਮੈਂ ਜੀ ਸਾਰਾ ਕੰਮ ਕਰ ਲੈਂਦਾ, ਮੈਨੂੰ ਹੈਵੀ ਤੋਂ ਕੁਛ ਜਦੋਂ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਸਾਰਾ ਕੁਛ ਹੀ ਕਰ ਲੈਂਦਾ।
ਓਕੇ।
ਸਾਰਾ A to Z, ਮਤਲਬ ਕਿ ਮੈਂ ਬੋਆਇਜ਼ ਵਾਲਾ ਕੰਮ ਕਰਦਾ, ਕਦੇ ਗਰਲਸ ਦਾ ਕੰਮ ਹੀ ਨਹੀਂ ਕੀਤਾ।
ਓਕੇ। ਤੇ ਫਿਰ ਕਈ ਵਾਰ ਆਪਾਂ ਵਿਆਹ ਸ਼ਾਦੀਆਂ 'ਚ ਜਾਂਦੇ ਹਾਂ ਨਾ, ਕੁੜੀਆਂ ਨੇ ਬੜੇ ਸੋਹਣੇ ਸੋਹਣੇ ਸੂਟ ਪਾਏ ਹੁੰਦੇ, ਤੁਹਾਡਾ ਕਦੇ ਮਨ ਨਹੀਂ ਕੀਤਾ ਮੈਂ ਵੀ ਅੱਜ ਯਾਰ ਅੱਜ ਇਹ ਟਰਾਈ ਕਰਾਂ?
ਨਹੀਂ, ਜੋ ਮੇਰੇ ਫੀਲਿੰਗਸ ਹੈ ਨਾ, ਮਤਲਬ ਕਿ ਬੋਆਇਜ਼ ਵਾਲੇ ਹੀ ਆ।
ਠੀਕ ਹੈ ਜੀ। ਤੇ ਮੈਮ, ਹੋਰ ਕੋਈ ਲਾਈਫ ਦਾ ਇੱਦਾਂ ਦਾ ਕਿੱਸਾ, ਮਤਲਬ ਜਦੋਂ ਤੁਸੀਂ ਐਜ਼ ਅ ਲੜਕਾ ਬਣੇ, ਮਤਲਬ ਸਟਾਰਟਿੰਗ ਤੋਂ ਤੁਹਾਡਾ ਗੈਟਅਪ ਤਾਂ ਲੜਕਿਆਂ ਵਾਲਾ ਹੀ ਹੈ ਨਾ, ਤੇ
ਮਤਲਬ ਕਿ ਪਹਿਲਾਂ ਜੋ ਸੀ ਮੇਰੀ ਫੀਲਿੰਗਸ ਲੜਕੀਆਂ ਵਾਲੀਆਂ ਸੀਗੀਆਂ, ਤਾਂ ਇੱਦਾਂ ਮੈਨੂੰ ਹੁੰਦਾ ਸੀ ਕਈ ਵਾਰੀ ਜਦੋਂ ਮੈਨੂੰ ਕੋਈ ਕਹਿ ਦਿੰਦਾ ਸੀ ਹਾਂ ਵੀ ਤੂੰ ਵਾਲ ਲੰਬੇ ਰੱਖ ਲੈ, ਇੱਦਾਂ ਕਰ ਲਾ, ਉਹ ਕਰ ਲਾ, ਮੇਰਾ ਦਿਲ ਕਹਿੰਦਾ ਸੀ ਹਾਂ ਵੀ ਤੂੰ ਹੁਣ ਵਾਲ ਲੰਬੇ ਰੱਖ ਲਾ, ਇੱਦਾਂ ਨਹੀਂ ਸਰਨਾ। ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਮੇਰੇ ਸਿਸਟਰ ਹੈਗੇ ਆ, ਮੇਰੀ ਫੈਮਿਲੀ ਨੂੰ ਕੋਈ ਪ੍ਰੋਬਲਮ ਨਹੀਂ, ਫਿਰ ਮੈਂ ਲੋਕਾਂ ਨੂੰ ਦੇਖ ਕੇ ਥੋੜ੍ਹੀ ਨਾ ਚੱਲਣਾ।
ਓਕੇ। ਤੇ ਮੈਮ, ਤੁਹਾਡੀਆਂ ਤਾਂ ਹੋਰ ਵੀ 5 ਸਿਸਟਰਸ ਨੇ ਨਾ, ਹਨਾ? ਤੇ ਫਿਰ ਉਹਨਾਂ ਨੇ ਉਹ ਨਹੀਂ ਤੁਹਾਨੂੰ ਕਹਿੰਦੀਆਂ ਕਿ ਯਾਰ ਤੂੰ ਅੱਜ ਸੂਟ ਪਾ ਲਾ ਜਾਂ ਫਿਰ ਤੂੰ ਕੁੜੀਆਂ ਵਾਲੀ ਲੁੱਕ ਕਰ ਲਾ, ਫਿਰ ਤੁਹਾਡੇ ਮਾਈਂਡ 'ਚ ਕਿਵੇਂ ਆਇਆ ਕਿ ਮੈਨੂੰ ਐਜ਼ ਅ ਇੱਕ ਲੜਕੇ ਦੀ ਤਰ੍ਹਾਂ ਰਹਿਣਾ ਚਾਹੀਦਾ?
ਮੇਰੇ ਮਾਇੰਡ 'ਚ ਮੈਂ ਦੁਨੀਆ ਨੂੰ ਦੇਖ ਕੇ ਚੱਲ ਰਿਹਾ।
ਮੈਮ, ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਜਿਵੇਂ ਲੜਕੀਆਂ ਦੀਆਂ ਆਮ ਹੀ ਲੜਾਈਆਂ ਹੋ ਜਾਂਦੀਆਂ, ਕਦੇ ਤੁਹਾਡੀ ਕਿਸੇ ਨਾਲ ਹੋਈ ਆ?
ਹਾਂਜੀ, ਹੁੰਦੀਆਂ ਨੇ। ਕੋਈ ਮਤਲਬ ਕਿ ਲੜਕੀ ਮੇਰੇ ਨਾਲ ਜਾ ਰਹੀ ਹੈ ਜਾਂ ਉਹਨਾਂ ਨਾਲ ਕੋਈ ਪੰਗੇ ਲੈ ਰਿਹਾ, ਤਾਂ ਮੇਰੀ ਇਸ ਗੱਲ ਪਿੱਛੋਂ ਬਹੁਤ ਵਾਰੀ ਲੜਾਈ ਹੋਈ ਆ।
ਅੱਛਾ। ਤੇ ਮੈਮ, ਤੁਸੀਂ ਸਾਨੂੰ ਦੱਸਿਆ ਕਿ ਤੁਸੀਂ ਮਤਲਬ ਮੈਰਿਜ ਐਜ਼ ਅ ਲੜਕੀ ਤਾਂ ਮੈਰਿਜ ਨਹੀਂ ਕਰਵਾ ਰਹੇ, ਕਦੇ ਤੁਹਾਨੂੰ ਇੱਦਾਂ ਹੋਇਆ ਕਿ ਲੜਕਾ ਦੇਖ ਕੇ ਤੁਹਾਨੂੰ ਕਦੇ ਕਿਸੇ ਕੁੜੀ ਨੇ ਕਿਹਾ ਹੋਵੇ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ?
ਹਾਂਜੀ ਹੈ, ਮੇਰੀ ਗਰਲਫਰੈਂਡ ਹੈ ਇੱਕ, ਉਹ ਕਹਿ ਰਿਹਾ ਵੀ ਮੇਰੇ ਨਾਲ ਵਿਆਹ ਕਰਾਉਣਾ। ਮੈਂ ਖੁਦ ਵੀ ਲੋਇਲ ਹਾਂ, ਪਰ ਫੈਮਿਲੀ ਇਸ ਗੱਲ ਤੋਂ ਲੋਇਲ ਨਹੀਂ ਹੈਗੀ।
ਅੱਛਾ।
ਪਰ ਮੰਮਾ ਨੂੰ ਕਿਹਾ ਵੀ ਥੋੜ੍ਹਾ ਟਾਈਮ ਸਟੈਂਡ ਹੋ ਕੇ ਆਪਦੇ ਪੈਰਾਂ 'ਤੇ, ਫਿਰ ਕਰਾਂਗਾ ਕੁਛ ਨਾ ਕੁਛ।
ਤੇ ਕਦੇ ਇੱਦਾਂ ਹੋਇਆ ਕਿ ਤੁਹਾਡੀ ਲੁੱਕ ਨੂੰ ਦੇਖ ਕੇ ਕਿਸੇ ਨੇ ਆਪਣੀ ਲੁੱਕ ਚੇਂਜ ਕੀਤੀ ਹੋਵੇ?
ਹਾਂਜੀ, ਮੇਰੇ ਫਰੈਂਡਸ ਹੈ, ਮਤਲਬ ਕਿ ਉਹਨਾਂ ਦੇ ਵਾਲ ਲੰਬੇ ਸੀ, ਉਹਨਾਂ ਨੇ ਕਟਿੰਗ ਕਰਾਤੀ, ਹਾਲਾਂਕਿ ਥੋੜ੍ਹੇ ਹੀ ਮਹੀਨੇ ਹੋਏ ਆ, ਥੋੜ੍ਹਾ ਟਾਈਮ ਹੀ ਹੋਇਆ ਬਸ।
ਤੇ ਜਾਂ ਮਤਲਬ ਸਾਨੂੰ ਅੱਜ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਮਿਲੀ, ਤੁਸੀਂ ਬੜੀਆਂ ਵਧੀਆ ਗੱਲਾਂ ਕੀਤੀਆਂ, ਹਰ ਇੱਕ ਗੱਲ ਵਿੱਚ ਕੋਈ ਨਾ ਕੋਈ ਮੈਸੇਜ ਸੀਗਾ। ਤੇ ਮੈਮ, ਅਸੀਂ ਚਾਹਾਂਗੇ ਕਿ ਜਾਣ ਤੋਂ ਪਹਿਲਾਂ ਤੁਸੀਂ ਸਾਡੀ ਆਡੀਅੰਸ ਨੂੰ ਇੱਕ ਪਿਆਰਾ ਜਿਹਾ ਮੈਸੇਜ ਦਿਓ।
ਜ਼ਰੂਰ ਜੀ। ਲੜਕੀਆਂ ਕੀ ਨਹੀਂ ਕਰ ਸਕਦੀਆਂ? ਲੜਕੀਆਂ ਹਰੇਕ ਕੰਮ ਕਰ ਸਕਦੀਆਂ ਜੋ ਮੁੰਡੇ ਕਰ ਸਕਦੇ ਆ। ਜੋ ਉਹ ਸੋਚਣ ਨਾ ਵੀ ਹਾਂ ਵੀ ਇਹ ਕੰਮ ਅਸੀਂ ਕਰ ਸਕਦੇ ਹਾਂ ਤਾਂ ਉਹ ਕਰ ਸਕਦੇ ਆ। ਇੱਦਾਂ ਨਾ ਸੋਚਣ ਵੀ ਅਸੀਂ ਲੜਕੀਆਂ ਤਾਂ ਇਹ ਕੰਮ ਨਹੀਂ ਕਰ ਸਕਦੇ। ਮੈਂ ਵੀ ਇੱਕ ਲੜਕੀ ਹਾਂ, ਪਰ ਮੈਂ ਮੁੰਡਿਆਂ ਦੇ ਰੂਪ 'ਚ ਹਾਂ, ਪਰ ਮੈਂ ਹਰ ਇੱਕ ਕੰਮ ਕਰਦੀ ਹਾਂ ਮੁੰਡਿਆਂ ਵਾਲਾ। ਜੋ ਵੀ ਹੈ, ਕੁਛ ਵੀ ਆ, ਮੈਂ ਹਰ ਇੱਕ ਕੰਮ ਕਰਦਾ ਹਾਂ।
ਅਜਿਹੀ ਪਿਆਰੀ ਜਿਹੀ ਸ਼ਖਸੀਅਤ ਨਾਲ ਮਿਲਾਇਆ ਜਿਨ੍ਹਾਂ ਨੇ ਆਪਣੇ ਬਚਪਨ ਤੋਂ ਲੈ ਕੇ ਆਪਣੀ ਸਟੱਡੀ ਕਹਿ ਲਓ, ਆਪਣਾ ਕੰਮ, ਜੋ ਅੱਜ ਤੱਕ ਦੀ ਲਾਈਫ ਸੀ, ਇੱਕ ਲੜਕੀ ਦੀ ਤਰ੍ਹਾਂ ਸਪੈਂਡ ਕੀਤੀ ਆ। ਤੇ ਉਹਨਾਂ ਦੀ ਹਰ ਇੱਕ ਗੱਲ ਵਿੱਚ ਮੈਸੇਜ ਸੀ। ਉਹ ਪੰਜ ਭੈਣਾਂ ਦਾ ਇੱਕ ਇਕੱਲਾ ਇਕੱਲਾ ਭੈਣ ਨਹੀਂ, ਭਰਾ ਹਨ। ਤੇ ਉਹਨਾਂ ਦੁਆਰਾ ਜਿਹੜੀ ਆਪਣੀ ਲਾਈਫ ਅੱਗੇ ਵੀ ਆਪਣੇ ਮਾਂ ਪਿਓ ਲਈ, ਜਿੱਦਾਂ ਕਿ ਇੱਕ ਲੜਕਾ ਟਾਈਮ ਆਪਦੇ ਮਾਂ ਪਿਓ ਨੂੰ ਦਿੰਦਾ ਹੈ, ਉੱਦਾਂ ਹੀ ਆਪਣੇ ਮਾਂ ਪਿਓ ਨੂੰ ਇਹ ਟਾਈਮ ਦੇਣਾ ਚਾਹੁੰਦੇ ਨੇ। ਤੇ ਇੱਦਾਂ ਦੀਆਂ ਜਿਹੜੀਆਂ ਅਪਡੇਟਸ ਆ, ਲੜਕੀਆਂ ਨੂੰ ਜ਼ਰੂਰ ਭੇਜਿਆ ਕਰਨ, ਤਾਂ ਜੋ ਉਹ ਆਪਣੇ ਆਪ ਨੂੰ ਅਨਕੰਫਰਟੇਬਲ ਫੀਲ ਕਰਦੀਆਂ ਨੇ, ਕੋਈ ਵੀ ਕੰਮ ਕਰਨ ਵਿੱਚ ਉਹ ਸਮਝਦੀਆਂ ਕਿ ਅਸੀਂ ਨਹੀਂ ਕਰ ਸਕਦੀਆਂ। ਇੱਦਾਂ ਦੀਆਂ ਵੀਡੀਓਜ਼ ਉਹ ਦੇਖਿਆ ਕਰਨ ਕਿ ਲੜਕੀ ਇੱਦਾਂ ਦਾ ਕਿਹੜਾ ਕੰਮ ਆ ਜਿਹੜਾ ਨਹੀਂ ਕਰ ਸਕਦੀ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।